ਤਾਂ ਪਿੰਡ ਭੰਗਾਲੀ ਕਲਾਂ ਦੇ ਅਸੀਂ Iqbal Singh ਦੇ ਘਰ ਮੌਜੂਦ ਹਾਂ, ਜਿੱਥੇ ਅ, ਜ਼ਹਿਰੀਲੀ ਸ਼ਰਾਬ ਪੀ ਕੇ ਅ, ਮੌਤ ਹੋਈ ਹੈ। ਪਿੰਡ ਦੇ ਸਰਪੰਚ ਸਾਹਿਬ ਵੀ ਸਾਡੇ ਨਾਲ ਨੇ ਇੱਥੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਇੱਥੇ ਪਹੁੰਚੇ ਸੀ, ਪਰਿਵਾਰ ਨਾਲ ਅਫਸੋਸ ਕਰਕੇ ਗਏ ਨੇ। ਪ੍ਰਸ਼ਾਸਨ ਦੇ ਅਧਿਕਾਰੀ ਇੱਥੇ ਪਹੁੰਚੇ ਸੀ। ਤਾਂ ਪਿੰਡ ਦੇ ਸਰਪੰਚ ਸਾਹਿਬ, ਸਰ ਕੀ ਨਾਮ ਹੈ ਜੀ ਤੁਹਾਡਾ?
ਮੈਂ ਸਾਬਕਾ ਸਰਪੰਚ ਸਰਦਾਰ ਨਿਸ਼ਾਨ ਸਿੰਘ ਭੰਗਾਲੀ ਕਲਾਂ।
ਨਿਸ਼- ਅ, ਨਿਸ਼ਾਨ ਸਿੰਘ ਜੀ, ਅ, ਕੀ ਨਾਮ ਸੀ ਇਸ ਲੜਕੇ ਦਾ?
ਨਾ ਸਰਦਾਰ Iqbal Singh ਹੀ ਆਪਣੇ ਇੱਕ ਪੇਂਟਰ ਦਾ ਕੰਮ ਕਰਦਾ ਸੀ ਮੁੰਡਾ।
Iqbal Singh. ਓਕੇ।
ਉਹਨਾਂ ਦੀ ਵਾਈਫ ਜਿਹੜੀ ਆ ਉਹ ਆਸ਼ਾ ਵਰਕਰ ਸੀ, ਉਹਨਾਂ ਦੇ ਸਿਰ ਤੇ ਸਾਰਾ ਇਹ ਗੁਜ਼ਾਰਾ ਜਿਹੜਾ ਚੱਲਦਾ ਸੀ।
ਓਕੇ। ਓਕੇ।
ਹਾਂਜੀ, ਪਰ ਬੱਚਾ ਇੱਕੋ ਹੀ ਆ ਜੀ।
ਤੇ ਕਿੰਨੇ ਬੱਚੇ ਸੀ ਇਹਨਾਂ ਦੇ? ਇੱਕ ਹੀ ਬੱਚਾ। ਤੇ ਕਿੰਨੀ ਕੁ ਏਜ ਹੋਏਗੀ ਇਹਦੀ?
ਹਾਂ, ਇੱਕ ਇਹ ਬਸ ਕੋਈ ਅ, ਹਾਂ ਤੀਹ ਪੈਂਤੀ ਸਾਲ ਦੇ ਲਗਭਗ।
ਪੈਂਤੀ ਕੁ ਸਾਲ। ਤੇ ਕਦੋਂ ਇਹ ਇਨਸੀਡੈਂਟ ਕਿਸ ਦਿਨ ਵਾਪਰਿਆ ਸੀ, ਕਦੋਂ ਡੈਥ ਹੋਈ ਉਹਨਾਂ ਦੀ?
ਹਾਂ ਹਾਂਜੀ, ਇਹਨਾਂ ਦੀ ਅੱਜ ਹੀ ਹੋਈ ਹੈ ਡੈਥ।
ਓਕੇ।
ਰਾਤੀ ਉਹਨਾਂ ਨੇ ਮਤਲਬ ਸ਼ਰਾਬ ਪੀਤੀ ਸੀਗੀ ਰਾਤੀ।
ਕੱਲ ਰਾਤ?
ਹਾਂ, ਕੋਈ ਰਾਤੀ ਥੋੜ੍ਹਾ ਢਿੱਲੇ ਹੋਏ ਆ, ਫਿਰ ਇਹਨਾਂ ਨੂੰ ਉੱਥੇ ਸ਼ਹਿਰ ਖੜਿਆ ਗੁਰੂ ਨਾਨਕ ਹਸਪੀਟਲ, ਤੇ ਜਦੋਂ ਉੱਥੇ ਖੜਿਆ ਤਾਂ ਸਵੇਰੇ ਹੀ ਡੈਥ ਹੋਈ ਹੈ ਜੀ।
ਅੱਛਾ। ਓਕੇ। ਤਾਂ ਪਿੰਡ ਦੀ ਇਹ ਭੰਗਾਲੀ ਪਿੰਡ 'ਚ ਕਿੰਨੇ ਲੋਕਾਂ ਦੀ ਡੈਥ ਹੋ ਗਈ ਹੈ ਜੀ?
ਟੋਟਲ ਪੰਜ ਲੋਕਾਂ ਦੀ ਡੈਥ ਹੋ ਚੁੱਕੀ ਹੈ। ਹਾਂ, ਇੱਕ ਇੱਕ ਜਿਹੜਾ ਉਹ ਸੀਰੀਅਸ ਆ।
ਇੱਥੇ ਹੋ ਗਈ ਹੈ ਤੇ ਆ ਸੀਰੀਅਸ ਹੈ
ਹਾਂਜੀ ਹਾਂਜੀ, ਪਰ ਇਹ ਚੀਜ਼ ਹੈਗੀ ਆ ਸਰ, ਮਤਲਬ ਵੀ ਵੇਖੋ ਲਾਗੇ ਲਾਗੇ ਪਿੰਡਾਂ ਦੇ ਵਿੱਚ ਡੈਥ ਹੋਈ ਆ, ਇਕੱਠੀ ਹੋਈ ਆ।
ਜੀ। ਹਾਂ।
ਹੁਣ ਥਰੀਏਵਾਲ ਦੇ ਵਿੱਚ ਹੋਈ ਆ, ਮਟਰੀ ਦੇ ਵਿੱਚ ਹੋਈ ਆ, ਇੱਕ ਆਪਣੇ ਸਾਡੇ ਪਿੰਡ 'ਚ ਹੋਈ ਆ ਭੰਗਾਲੀ ਕਲਾਂ ਦੇ ਵਿੱਚ।
ਹੂੰ ਹੂੰ ਹੂੰ
ਠੀਕ ਹੈ ਜੀ। ਇਸ ਕਰਕੇ ਮਤਲਬ ਇਕੱਠੀ ਜਿਹੜੀ ਸ਼ਰਾਬ ਆ, ਕੋਈ ਇਹ ਇੱਕ ਗਰੋਹ ਹੋਏਗਾ ਜਿਹੜਾ ਇਕੱਠੀ ਇੱਕੋ ਬੰਦੇ ਨੇ ਸ਼ਰਾਬ ਦਿੱਤੀ ਆ, ਉਹਦਾ ਕਰਕੇ ਉਹ ਜਿਹੜੀ ਸ਼ਰਾਬ ਉਹ ਪੀਤੀ ਗਈ ਆ, ਉਹਦਾ ਕਰਕੇ ਉਹ ਡੈਥ ਹੋਈ ਆ।
ਹੂੰ ਹੂੰ ਹੂੰ
ਕਿਉਂਕਿ ਜਾਂ ਤੇ ਇੱਕ ਪਿੰਡ 'ਚ ਹੁੰਦੀ ਫਿਰ ਆਪਾਂ ਮੰਨ ਲੈਂਦੇ ਵੀ ਸਾਡੇ ਇੱਕੋ ਪਿੰਡ ਦੇ ਵਿੱਚ ਹੀ ਸ਼ਰਾਬ ਪੀਤੀ ਗਈ ਆ।
ਹਾਂ
ਤੇ ਮੈਂ ਤੇ ਪ੍ਰਸ਼ਾਸਨ ਦੇ ਕੋਲੋਂ ਇਹ ਮੰਗ ਕਰਦਾ, ਇੱਕ ਤੇ ਇਹਨਾਂ ਦੀ ਜਿਹੜੀ ਆ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਇੱਕ ਜਿਨ੍ਹਾਂ ਨੇ ਇਹ ਕੰਮ ਕੀਤਾ, ਜਿਨ੍ਹਾਂ ਬੰਦਿਆਂ ਨੇ ਸ਼ਰਾਬ ਦੇ ਵਿੱਚ ਮਤਲਬ ਗਲਤ ਸ਼ਰਾਬ ਪਿਆਈ ਆ, ਉਹਨਾਂ ਬੰਦਿਆਂ ਦੇ ਖਿਲਾਫ ਇਹੋ ਜਿਹੀ ਕਾਰਵਾਈ ਹੋਣੀ ਚਾਹੀਦੀ ਕਿ ਜਿਹੜੇ ਸਾਰੀ ਉਮਰ ਉਹ ਬਾਹਰ ਹੀ ਨਾ ਨਿਕਲਣ।
ਜੀ। ਹਾਂ ਹਾਂ। ਸਰਪੰਚ ਸਾਹਿਬ, ਪਤਾ ਲੱਗਾ ਕਿੱਥੇ ਸ਼ਰਾਬ ਕਿੱਥੋਂ ਲਈ, ਕਿੱਥੋਂ ਸੀਗੀ?
ਇਹ ਪੱਕਾ ਪਤਾ ਨਹੀਂ ਹੈਗਾ, ਪਰ ਉਹਨਾਂ ਨੇ ਪ੍ਰਸ਼ਾਸਕ ਦੱਸਦਾ ਪਿਆ, ਕੋਈ ਪੁਲਿਸ ਮੁਲਾਜ਼ਮ ਦੱਸਦੇ ਆ, ਇੱਕ ਥਰੀਏਵਾਲ ਦੀ ਬੀਬੀ ਆ, ਇੱਕ ਛੋਟੀ ਭੰਗਾਲੀ ਦੀ ਆ, ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ।
ਜੀ।
ਔਰ ਉਹ ਹੌਲੀ ਹੌਲੀ, ਹਾਂਜੀ ਹਾਂਜੀ, ਹੌਲੀ ਹੌਲੀ ਉਹ ਜਿਹੜੇ ਆ ਗ੍ਰਿਫਤਾਰ ਕਰ ਰਹੇ ਆ।
ਸੱਤ ਜਾਣੇ ਗ੍ਰਿਫਤਾਰ ਹੋ ਗਏ ਨੇ।
ਪਰ ਮੈਂ ਕਹਿੰਦਾ ਵੀ ਉਹ ਗ੍ਰਿਫਤਾਰ ਤੇ ਕਰ ਰਹੇ ਆ, ਪਰ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਜਿਹੜੀ ਉਹ ਸਖਤ ਤੋਂ ਸਖਤ ਹੋਣੀ।
ਸਖਤ ਹੋਣੀ ਚਾਹੀਦੀ। ਤਾਂ ਬਿਲਕੁਲ ਸਖਤ ਕਾਰਵਾਈ ਦੀ ਮੰਗ ਜਿਹੜੀ ਹੈ ਕੀਤੀ ਜਾ ਰਹੀ ਹੈ, ਕਿਉਂਕਿ ਇਸ ਘਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਸੱਤਰ ਵਿਸ਼ੇ ਨੇ। Iqbal Singh ਪੇਂਟਰ ਦਾ ਕੰਮ ਕਰਦੇ ਸੀ, ਤਾਂ ਅ, ਆਪਣੀ ਰੋਜ਼ੀ ਰੋਟੀ ਜਿਹੜੀ ਸੀ ਉਹ ਚਲਾਉਂਦੇ ਸੀ, ਤੇ ਇੱਥੇ ਹੁਣ ਸਖਤ ਕਾਰਵਾਈ ਦੀ ਪਿੰਡ ਵਾਸੀਆਂ ਵੱਲੋਂ ਮੰਗ ਹੋ ਰਹੀ ਹੈ। ਪਰਿਵਾਰਕ ਇਸ ਜ- ਪੰਜ ਗ- ਪ- ਵਿਅਕਤੀਆਂ ਦੀ ਇਸ ਪਿੰਡ ਦੇ ਵਿੱਚ ਡੈਥ ਹੋ ਚੁੱਕੀ ਹੈ। ਆਸ-ਪਾਸ ਮਰੜੀ ਕਲਾਂ, ਥਰੀਏਵਾਲ, ਤਾਂ ਅ, ਸ਼ਰਾਬ ਦਾ ਜਿਹੜਾ ਇਹ ਧੰਦਾ ਕਰਦੇ ਸੀਗੇ, ਤਾਂ ਅ, ਜਿਹੜੇ ਅ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਜਿਹੜੀ ਕੀਤੀ ਜਾ ਰਹੀ ਹੈ। ਔਰ ਇੱਕ ਬੱਚਾ ਜਿਹੜਾ ਹੈ ਉਹਨਾਂ ਦਾ ਅ, ਅ, ਦ- ਜਿਹੜਾ ਦੱਸਿਆ ਜਾ ਰਿਹਾ, ਤਾਂ ਅੰਮ੍ਰਿਤ ਪੰਜਾਬ ਦੇ ਅ, ਕੈਬਨਿਟ ਮੰਤਰੀ ਜਿਹੜੇ ਸੀ ਕੁਲਦੀਪ ਧਾਲੀਵਾਲ ਜਿਹੜੇ ਨੇ ਉਹ ਇੱਥੇ ਪਹੁੰਚੇ ਸੀ। ਨਾਲ ਹੀ ਉਹਨਾਂ ਦੇ ਅ, ਇਹ ਅ, ਬੇਟਾ Iqbal Singh ਹੁਣਾਂ ਦਾ ਤੁਸੀਂ ਦੇਖ ਸਕਦੇ ਹੋ, ਤਾਂ ਛੋਟਾ ਬੇ- ਅ, ਦਸ ਸਾਲ ਦਾ ਇਹ ਬੱਚਾ। ਤਾਂ ਇਹ ਇੱਕ ਦ- ਦੁਖਦ ਘਟਨਾ ਹੈ ਔਰ ਕਈ ਘਰਾਂ ਦੇ ਵਿੱਚ ਅਜਿਹੀ ਦੁਖਦ ਘਟਨਾ ਨੇ ਸੱਤਰ ਅ, ਵਿਸ਼ੇ ਨੇ। ਅੱਜ ਤੋਂ ਕ- ਪਿਛਲੇ ਚਾਰ ਪੰਜ ਸਾਲ ਪਹਿਲਾਂ ਪਿੰਡ ਮੁਸ਼ਲਾਂ ਦੇ ਵਿੱਚ ਘਟਨਾ ਵਾਪਰੀ ਸੀ। ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਮਹਿੰਦਰ ਸਿੰਘ।
ਮਹਿੰਦਰ ਸਿੰਘ ਜੀ, ਤੁਹਾਡੇ ਕੀ ਲੱਗਦੇ ਸੀਗੇ?
ਸਾਡਾ ਜਵਾਈ ਹੈ ਜੀ।
ਤੁਹਾਡੇ ਜਵਾਈ ਸੀਗਾ।
ਹਾਂਜੀ।
ਤਾਂ ਕ- ਕਿੰਨੇ ਵਜੇ ਪਤਾ ਲੱਗਾ ਜੀ ਤੁਹਾਨੂੰ ਇਹ ਸਾਰੀ ਘਟਨਾ ਦਾ?
ਸਾਨੂੰ ਤਾਂ ਸਵੇਰੇ ਹੀ ਪਤਾ ਲੱਗਾ।
ਸਵੇਰੇ। ਬਿਮਾਰ ਢਿੱਲਾ ਕਦੋਂ ਹੋਇਆ? ਰਾਤ ਹੋਇਆ ਸੀਗਾ?
ਆਹ ਰਾਤ ਰਾਤ
ਰਾਤ ਰਾਤ ਫਿਰ ਕਿਹੜੀ ਜਗ੍ਹਾ, ਕਿਹੜੇ ਹਸਪਤਾਲ ਖੜਿਆ ਸੀ?
ਹਸਪਤਾਲ ਦਾ।
ਗੁਰੂ ਨਾਨਕ ਹਸਪਤਾਲ।
ਗੁਰੂ ਨਾਨਕ ਹਸਪਤਾਲ। ਗੁਰੂ ਨਾਨਕ ਹਸਪਤਾਲ।
ਹਾਂਜੀ।
ਹਾਂਜੀ।
ਤੇ ਕਿੰਨੇ ਵਜੇ ਲੈ ਕੇ ਗਏ ਸੀ ਹਸਪਤਾਲ?
ਛੇ ਕੁ ਵਜੇ ਲੈ ਕੇ ਗਏ।
ਸ਼ਾਮੀ?
ਨਹੀਂ, ਸਵੇਰੇ।
ਸਵੇਰੇ।
ਸਵੇਰੇ, ਹਾਂਜੀ।
ਅੱਛਾ, ਰਾਤ ਠੀਕ ਸੀਗੇ ਜਾਂ ਰਾਤ ਦੀ ਤਬੀਅਤ ਢਿੱਲੀ?
ਰਾਤ ਢਾਈ ਵਜੇ ਵੀ ਬਾਥਰੂਮ ਕਰਨ ਉੱਠੇ ਆ ਤੇ ਮੈਂ ਇਹਨੂੰ ਕਿਹਾ, ਮੈਂ ਕਿਹਾ ਵੀ ਪਤਾ ਨਹੀਂ ਗੱਡੀਆਂ ਜਿਹੀਆਂ ਘੁੰਮਦੀਆਂ ਵਾ, ਤੂੰ ਲਾਈਟ ਜਗਾਈ, ਲਾਈਟ ਬੰਦ ਕਰ ਦੇ।
ਹਾਂ
ਲਾਈਟ ਬੰਦ ਕਰਕੇ ਬਾਹਰ ਬਾਥਰੂਮ ਕਰਕੇ ਆਇਆ। ਫਿਰ ਮੈਂ ਕਿਹਾ ਤੁਹਾਡੀ ਰਸੋਈ ਦੀ ਵੀ ਜਗਣ ਡਈ, ਫਿਰ ਰਸੋਈ ਦੀ ਵੀ ਉਹਨੇ ਬੰਦ ਕਰਵਾਈ। ਠੀਕ ਸੀ, ਉਹ ਬੋਲਦਾ ਸੀ।
ਹਾਂ।
ਤੇ ਮੁੜ ਕੇ ਜਦੋਂ ਲੈ ਗਏ ਉਦੋਂ ਹਾਏ ਹਾਏ ਕਰਦਾ ਸੀ।
ਓਕੇ।
ਹਾਂਜੀ।
ਤਾਂ ਅ, ਤਕਲੀਫ ਸੀਗੀ ਕਾਫੀ?
ਹਾਂਜੀ, ਅਹ ਕਹਿੰਦਾ ਮੇਰੇ ਅਹ, ਦਰਦ ਹੁੰਦੀ ਆ ਬਾਹਾਂ ਲੱਤਾਂ ਨੂੰ, ਜਿਸ ਤਰ੍ਹਾਂ ਟੁੱਟਦੀਆਂ ਭੱਜਦੀਆਂ।
ਜੀ।
ਹਾਂਜੀ,
ਤਾਂ ਅ, ਤ- ਅ, ਕੀ ਨਾਮ ਹੈ ਜੀ?
ਮੈਂ ਉਹਨਾਂ ਦੀ ਵਾਈਫ ਆ।
ਹਾਂਜੀ, ਕੀ ਗੱਲ ਹੋਈ ਰਾਤ ਤੁਹਾਡੇ ਹਸਬੰਡ ਨੂੰ? ਰਾਤ ਕਿੰਨੇ ਵਜੇ ਦੀ ਗੱਲ ਹੈ ਜੀ?
ਉਹਨਾਂ ਨੇ ਦੁਪਹਿਰੇ ਪੀ ਕੇ ਆਏ ਆ।
ਓਕੇ।
ਦੁਪਹਿਰੇ ਜਦੋਂ ਪੀ ਕੇ ਆਏ ਤੇ ਉਹ ਉਹ ਤੋਂ ਬਾਅਦ ਜਿਹੋ ਜਿਹੀ ਪਤਾ ਨਹੀਂ ਮੈਨੂੰ ਕਿਸ ਤਰ੍ਹਾਂ ਕਿੰਨੀ ਕੁ ਜ਼ਹਿਰੀਲੀ ਸ਼ਰਾਬ ਸੀ, ਤੇ ਉਹਦੇ ਨਾਲ ਨਾ ਉਹਨਾਂ ਦੇ ਸਾਹ ਤੇਜ਼ ਚੱਲਣ ਲੱਗ ਪਏ ਆ।
ਅੱਛਾ। ਓਕੇ।
ਮ- ਮ- ਮਤਲਬ ਜਦੋਂ ਬੈਠੇ ਉਦੋਂ ਵੀ ਸਾਹ ਦਾ ਪਤਾ ਲੱਗਦਾ ਵੀ ਤੇਜ਼ ਆ।
ਜੀ।
ਤੇ ਮੈਨੂੰ ਬੜਾ ਡਰ ਲੱਗਣ ਡਿਆ ਸੀ ਵੀ ਮੈਂ ਹੁਣ ਪਤਾ ਨਹੀਂ ਕੀ ਹੋਣਾ।
ਇੱਕ ਮਿੰਟ ਗੱਲ ਕਰ।
ਜੀ।
ਫਿਰ ਬਾਰ-ਬਾਰ ਉੱਠੇ, ਫਿਰ ਫਿਰ ਉੱਠੇ ਆ, ਰੋਟੀ ਨਹੀਂ ਲੰਘੀ।
ਇਹ ਗੱਲ ਦੱਸਿਓ, ਅੱਗੇ ਵੀ ਇਹ ਪਤਾ ਲੱਗਾ ਕਿੱਥੋਂ ਪੀ ਕੇ ਆਏ ਸੀਗੇ ਜਾਂ ਅੱਗੇ ਵੀ ਜਿਸ ਜਗ੍ਹਾ ਜਿੱਥੋਂ ਪੀ ਕੇ ਆਉਂਦੇ ਉੱਥੋਂ ਪੀ ਕੇ ਆਉਂਦੇ ਸੀਗੇ?
ਪਿੰਡ ਵਿੱਚ ਤੇ ਆਂਦੇ ਵੀ ਨਹੀਂ ਬੈ- ਅਹ ਨਹੀਂ ਦਿੰਦੇ, ਤੇ ਇੱਧਰ ਕਿਤੇ ਚੌਂਕ ਚੌਂਕ ਵੱਲ ਚਲ ਗਏ ਫਿਰ।
ਹਾਂ। ਓਕੇ।
ਥਰੀਵਾਲ।
ਹਾਂ, ਹਾਂਜੀ, ਪੇਂਟਰ ਦਾ।
ਕੰਮ ਕੀ ਕਰਦੇ ਸੀਗੇ? ਪੇਂਟਰ ਦਾ ਕੰਮ? ਤੇ ਇੱਥੇ ਪਿੰਡ 'ਚ ਹੀ ਕਰਦੇ ਸੀਗੇ?
ਨਹੀਂ, ਕੰਮ ਤੇ ਜਿੱਥੇ
ਨਹੀਂ, ਜਿੱਥੇ ਵੀ ਮਿਲ ਜਾਣਾ।
ਜਿੱਥੇ ਜਿੱਥੇ ਮਰਜ਼ੀ ਮਿਲ ਸਕਦਾ।
ਮਰਜ਼ੀ ਵੀ ਮਿਲ ਜਾਂਦਾ ਸੀ, ਜਿਹੜੇ ਪਿੰਡ 'ਚ ਵੀ। ਹਾਂਜੀ, ਜਿੱਥੇ ਵੀ ਮਿਲ ਜਾਂਦਾ।
ਤੇ ਬੋਲ ਲੈਂਦੇ ਨਾਲ ਬੇਟਾ ਕਿੰਨੇ ਚਿਰ ਦਾ, ਕਿ- ਕਿੰਨੇ ਚਿਰ ਦਾ ਬੱਚਾ?
ਅੱਠ ਸਾਲ ਦਾ, ਅੱਠ ਸਾਲ, ਅੱਠ ਸਾਲ ਦਾ।
ਹਾਂਜੀ, ਅੱਠ ਸਾਲ ਦਾ। ਕਿਹੜੀ ਕਲਾਸ 'ਚ ਪੜ੍ਹਦਾ ਜੀ ਇਹ?
ਪੰਜਵੀਂ ਚ।
ਪੰਜਵੀਂ ਦੇ ਵਿੱਚ। ਤੇ ਇਦਾਂ ਲਾਗੇ ਪਿੰਡਾਂ ਦੇ ਵਿੱਚ ਹੀ ਆਪਣਾ ਗੁਜ਼ਾਰਾ ਕਰਦੇ ਸੀਗੇ, ਹਨਾ?
ਹੂੰ।
ਹਾਂਜੀ ਹਾਂਜੀ।
ਤੇ ਕੀ ਮੰਗ ਕਰਦੇ ਹੁਣ ਸਰਕਾਰ ਕੋਲੋਂ ਤੁਸੀਂ ਜੀ?
ਸਰਕਾਰ ਕੋਲ ਇਹੋ ਵੀ ਜਿਸ ਤਰ੍ਹਾਂ ਜਾਨਾਂ ਜਾਣ ਡੀਆਂ, ਇਹਨਾਂ ਤੇ ਕੋਈ ਮਤਲਬ ਹੋਣੀ ਚਾਹੀਦੀ ਆ, ਅਹ ਮ- ਮਤਲਬ ਕਾਰਵਾਈ ਸਖਤ ਪਾਬੰਦੀ ਲੱਗਣੀ ਚਾਹੀਦੀ, ਅਗਲੇ ਨੂੰ ਸਜ਼ਾ ਮਿਲੇ।
ਕਾਰਵਾਈ ਸਖਤ ਹੋਣੀ।
ਜਿਨ੍ਹਾਂ ਦੇ ਘਰੋਂ ਗਏ ਪਤਾ ਤਾਂ ਹੋਣਾ ਉਹਨਾਂ ਨੂੰ ਨਾ।
ਹਾਂ, ਤਾਂ ਕੀ ਨਾਮ ਕੀ ਉਹਨਾਂ ਦਾ ਜੀ?
ਰਣਜੀਤ ਕੌਰ ਆਸ਼ਾ।
ਜੀ, ਤਾਂ ਬਿਲਕੁਲ ਇਹ ਰਣਜੀਤ ਕੌਰ ਨੇ, Iqbal Singh ਦੇ ਧਰਮ ਪਤਨੀ, ਆਸ਼ਾ ਵਰਕਰ ਨੇ ਔਰ ਦੋਵੇਂ ਜੀ ਆਪਣੀ ਮਿਹਨਤ ਕਰਕੇ ਆਪਣੀ ਰੋਜ਼ੀ ਰੋਟੀ ਅ, ਕ- ਜਿਹੜੀ ਸੀ ਆਪਣੇ ਘਰ ਦਾ ਰੋਜ਼ਗਾਰ ਚਲਾਉਂਦੇ ਸੀਗੇ। ਪੇਂਟਰ ਦਾ ਕੰਮ ਕਰਦਾ ਸੀ ਔਰ ਆਸ਼ਾ ਵਰਕਰ ਨੇ ਖੁਦ ਰਣਜੀਤ ਕੌਰ, ਅੱਠ ਸਾਲ ਦਾ ਉਹਨਾਂ ਦਾ ਬੱਚਾ ਹੈ। ਔਰ ਇਹ ਜਿਹੜਾ ਦੁਖਦ ਪਹਿਲੂ ਹੈ ਕਿਉਂਕਿ ਸ਼ਰਾਬ ਪੀ, ਜ਼ਹਿਰੀਲੀ ਸ਼ਰਾਬ ਪੀ ਕੇ ਜਿਹੜੀਆਂ ਇਹ ਮੌਤਾਂ ਹੋਈਆਂ ਨੇ।
ਹੱਡੀਆਂ 'ਚ ਹੀ ਰਚ ਗਈ ਨਾ ਰਾਤ ਜਿਹੜੀ ਕੱਲ ਵਾਲੀ ਪੀਤੀ ਨਾ, ਉਹ ਹੱਡੀਆਂ 'ਚ ਹੀ ਰਚ ਗਈ।
ਹਾਂਜੀ, ਬਿਲਕੁਲ।
ਉਹ ਹੱਡ- ਮਿਲ ਮ- ਇੰਨੀ ਦਰਦ ਹੋਈ ਨਾ।
ਹਸਪਤਾਲ ਕਿੰਨੇ ਵਜੇ ਲੈ ਕੇ ਗਏ ਸੀਗੇ?
ਹਸਪਤਾਲ ਮੈਂ
ਛੇ ਸਾਢੇ ਛੇ ਵਜੇ।
ਛੇ।
ਮੈਂ ਸਮਝਿਆ ਵੀ ਅੱਗੇ ਵਾਂਗੂ ਅਹ ਚੱਲ ਹੋ ਹੀ ਜਾਂਦਾ ਕਿਤੇ, ਵੀ ਮੈਨ- ਮੈਨੂੰ ਇਹ ਥੋੜਾ ਪਤਾ ਵੀ ਐਂਡ ਅੱਜ।
ਹਾਂ ਹਾਂ ਹਾਂ।
ਤਾਂ ਬਿਲਕੁਲ ਸਵੇਰੇ ਛੇ ਵਜੇ ਹਸਪਤਾਲ ਲੈ ਕੇ ਗਏ ਔਰ ਮੈਂ ਦੱਸ ਦੇਣਾ ਚਾਹੁੰਦਾ ਕਿ ਬਹੁਤ ਸਾਰੇ ਹੋਰ ਵੀ ਇਹਨਾਂ ਪਿੰਡਾਂ ਦੇ ਲੋਕ ਨੇ ਜਿਹੜੇ ਗੁਰੂ ਨਾਨਕ ਦੇਵ ਹਸਪਤਾਲ ਦੇ ਵਿੱਚ ਅ, ਜਿਹੜੇ ਦਾਖਲ ਨੇ। ਸਰਕਾਰ ਨੇ ਐਲਾਨ ਕਰ ਦਿੱਤਾ ਹੈ ਕਿ ਮ- ਇਲਾਜ ਹੋਏਗਾ, ਪਰ ਜਿਹੜੀਆਂ ਜਾਨਾਂ ਚਲੇ ਗਈਆਂ ਨੇ ਉਹਨਾਂ ਦੇ ਪਰਿਵਾਰਾਂ ਦੇ ਉੱਤੇ ਕਿ ਇਸ ਵਕਤ ਕੀ ਬੀਤ ਰਹੀ ਹੈ ਔਰ ਸਖਤ ਕਾਰਵਾਈ ਉਹਨਾਂ ਦੇ ਖਿਲਾਫ ਵੀ ਹੋਣੀ ਚਾਹੀਦੀ ਹੈ ਜਿਹੜੇ ਸ਼ਰਾਬ ਦਾ ਗੋਰਖ ਧੰਦਾ ਕਰਦੇ ਨੇ, ਜਿਹੜੇ ਵੇਚਦੇ ਨੇ। ਔਰ ਇਹ ਜਿਹੜੀਆਂ ਅੱਜ ਸੱਤਰ ਵਿਸ਼ੇ ਨੇ ਇਹਨਾਂ ਪਿੰਡਾਂ ਦੇ ਵਿੱਚ, ਇਹਨਾਂ ਮੌਤਾਂ ਦੇ ਲਈ ਉਹ ਜ਼ਿੰਮੇਵਾਰ ਨੇ। ਇਸ ਬੱਚੇ ਦੀ ਜ਼ਿੰਦਗੀ ਜਿਹੜੀ ਹੈ ਉਹ ਅ, ਜਿਹੜੀ ਅਗਲੀ ਜ਼ਿੰਦਗੀ ਕਿਵੇਂ ਉਹ ਅਗਲੀ ਆਪਣੀ ਬਿਤਾਏਗਾ, ਕਿਉਂਕਿ ਮਾਤਾ ਉਹਨਾਂ ਦੇ ਆਸ਼ਾ ਵਰਕਰ ਨੇ ਔਰ ਅ, ਮਹਿੰਗਾਈ ਦੇ ਯੁੱਗ ਦੇ ਵਿੱਚ ਇਸ ਪਰਿਵਾਰ ਦੀ ਬਾਂਹ ਫੜਨ ਦੇ ਲਈ ਸਰਕਾਰ ਕੋਲੋਂ ਪਿੰਡ ਵਾਸੀ ਮੰਗ ਕਰ ਰਹੇ ਨੇ ਕਿ ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਜਾਵੇ। ਤੇ ਕੱਲ ਪਿੰਡ ਦਾ ਕੰਮ ਕਰਦਾ ਸੀ, ਜਿਸ ਤਰ੍ਹਾਂ ਪਹਿਲਾਂ ਹੀ ਉਹ ਪਿੰਡ 'ਚ ਕੰਮ ਕਰਦਾ ਸੀ, ਜਿਸ ਤਰ੍ਹਾਂ ਉਸੇ ਤਰ੍ਹਾਂ ਹੀ ਕੰਮ ਕਰਕੇ ਉਹ ਆਇਆ ਸੀ ਤੇ ਕੱਲ ਉਹਨਾਂ ਨੇ ਦਾਰੂ ਪੀਤੀ ਪਿੰਡ ਦੇ ਵਿੱਚ ਤੇ ਅ, ਉਸ ਤੋਂ ਬਾਅਦ ਅ, ਰਾਤ ਸਾਰੀ ਘਰੇ ਰਹੇ, ਪਰ ਸਵੇਰੇ ਤਬੀਅਤ ਉਹਨਾਂ ਦੀ ਢਿੱਲੀ ਹੋ ਗਈ ਤੇ ਜਿਸ ਸਾਰੀ ਰਾਤ ਜਿਹੜੇ ਅ, ਪ- ਇਹ ਪ- ਜਿਹੜੇ ਸੀਗੇ ਤੰਗ ਰਹੇ ਤੇ ਸਵੇਰੇ ਅ, ਜਦੋਂ ਹਸਪਤਾਲ ਲਿਜਾਇਆ ਗਿਆ ਤਾਂ ਉੱਥੇ ਜਾ ਕੇ ਉਹਨਾਂ ਨੇ ਆਖਰੀ ਸਾਹ ਲਏ।
ਸਾਰੀ ਰਾਤ ਪਾਣੀ
ਤਾਂ ਇਹ ਦੁਖਦ ਪਹਿਲੂ ਹੈ। ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਅੱਜ ਤੋਂ ਅ, ਪਿਛਲੇ ਚਾਰ ਪੰਜ ਸਾਲ ਪਹਿਲਾਂ ਅ, ਜਿਹੜੀ ਅ, ਤਰਨ ਤਾਰਨ ਦੇ ਪਿੰਡ ਮੁੱਛਲ ਦੇ ਵਿੱਚ ਵੀ ਇਸੇ ਤਰ੍ਹਾਂ ਮੌਤਾਂ ਹੋਈਆਂ ਸੀ। ਉਦੋਂ ਵੀ ਸਰਕਾਰ ਨੇ ਕਿਹਾ ਸੀ ਸਖਤ ਕਾਰਵਾਈ ਹੋਏਗੀ ਔਰ ਨਸ਼ੀਲੀ ਜਿਹੜੀ ਜ਼ਹਿਰੀਲੀ ਸ਼ਰਾਬ ਹੈ ਨਹੀਂ ਵਿਕਣ ਦਿੱਤੀ ਜਾਏਗੀ। ਉਸ ਦੇ ਬਾਵਜੂਦ ਇਹਨਾਂ ਪਿੰਡਾਂ ਦੇ ਵਿੱਚ ਸ਼ਰੇਆਮ ਸ਼- ਜਿਹੜੀ ਜ਼ਹਿਰੀਲੀ ਸ਼ਰਾਬ ਵਿਕ ਰਹੀ ਹੈ। ਹੁਣ ਸਰਕਾਰ ਦਾ ਕਹਿਣਾ ਹੈ ਕਿ ਸਖਤ ਕਾਰਵਾਈ ਹੋਏਗੀ। ਅ, ਸੱਤ ਮੁਲਜ਼ਮ ਜਿਹੜੇ ਨੇ ਗ੍ਰਿਫਤਾਰ ਕਰ ਲਏ ਗਏ ਨੇ ਤੇ ਅ, ਹੋਰ ਵੀ ਗ੍ਰਿਫਤਾਰੀਆਂ ਇਸ ਮਾਮਲੇ 'ਚ ਹੋ ਸਕਦੀਆਂ ਨੇ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, DainikSavera ਟੀਵੀ, ਅੰਮ੍ਰਿਤਸਰ।